ਸ਼ੇਰ ਬਣ, ਸ਼ੇਰ।
ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ। ਕੀ ਹਾਲ ਚਾਲ ਹੈ ਤੁਹਾਡਾ ਸਾਰਿਆਂ ਦਾ? ਤੇ ਅੱਜ ਅਸੀਂ ਪਿੰਡ ਕਰਤਾ ਧਰਤਾ ਦੇ ਵਿੱਚ, ਜਿੱਥੇ ਕਿ ਤੁਹਾਨੂੰ ਬੇਬੇ ਜੀ ਮਿਲੇ ਆ, ਤੇ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਬੇਬੇ ਜੀ।
ਨਾ ਮੈਂ ਤੇਰੀ ਬੇਬੇ ਲੱਗਦੀ ਆਂਗੀ? ਮੈਂ ਸਾਰੇ ਪਿੰਡ ਦੀ ਭੂਆ ਗੀ। ਹਜੇ ਵੀ ਤੁਹਾਡਾ ਫੁੱਫੜ ਮੈਨੂੰ ਡਾਰਲਿੰਗ ਡਾਰਲਿੰਗ ਕਹਿ ਕੇ ਬੁਲਾਉਂਦਾ, ਡਾਰਲਿੰਗ ਡਾਰਲਿੰਗ।
ਠੀਕ ਆ ਭੂਆ ਜੀ। ਮੈਂ ਤਾਂ ਤੁਹਾਨੂੰ ਐਂ ਕਹਿੰਦਾ ਸੀਗਾ ਵੀ ਜਿਹੜੇ ਅੱਜ ਕੱਲ ਦੇ ਮੁੰਡੇ ਕੁੜੀਆਂ ਕੈਨੇਡਾ ਅਮਰੀਕਾ ਜਾ ਰਹੇ ਨੇ, ਉਹਨਾਂ ਬਾਰੇ ਤੁਹਾਡਾ ਕੀ ਕਹਿਣਾ ਹੈਗਾ?
ਉਹਨਾਂ ਦਾ ਪੁੱਤ ਦਿਮਾਗ ਹਿੱਲਿਆ ਹੋਇਆ, ਆਪਦੀਆਂ ਜ਼ਮੀਨਾਂ ਮਾਵਾਂ ਨੂੰ ਵੇਚ-ਵੇਚ ਕੇ ਬਾਹਰਲੇ ਦੇਸ਼ ਜਾਂਦੇ ਨੇ। ਫਿਰ ਉਹ ਜਦੋਂ ਬਾਹਰ ਜਾਂਦੇ ਨੇ, ਉਧਰ ਟਰੰਕ ਇਹਨਾਂ ਦੇ ਧੱਕੇ ਮਾਰਦਾ ਗਾ। ਇੱਧਰ ਫਿਰ ਬੁੜੇ ਮਾਪੇ ਵਿਚਾਰੇ ਰੋਂਦੇ ਨੇ। ਆ ਦੇਖ ਲੈ ਖਾਂ, ਕਰੋੜਾਂ ਰੁਪਈਏ ਲਾ ਕੇ ਆ ਮਕਾਨ ਜਮਾ ਖੰਡਰ ਬਣੇ ਪਏ ਨੇ ਤੇ ਮੁੜ ਕੇ ਨਹੀਂ ਆਏ ਹੈਗੇ। ਇੱਥੇ ਚੋਰ ਆਉਂਦੇ ਨੇ, ਜਿਹੜਾ ਮਾੜਾ ਮੋਟਾ ਸਮਾਨ ਹੁੰਦਾ ਉਹ ਚੱਕ ਕੇ ਲੈ ਜਾਂਦੇ ਨੇ। ਇਹ ਤਾਂ ਗੱਲ ਸ਼ੁਕਰ ਮੈਂ ਆ ਗਈ, ਮੇਰੇ ਕਰਕੇ ਇੱਥੇ ਕੋਈ ਨਹੀਂ ਫੜਕਦਾ ਕੰਜਰ, ਨਹੀਂ ਤਾਂ ਭੈਣ ਦੇ ਖਸਮ ਇਹ ਤਾਂ ਕਿਉਂ ਨਾ ਕੋਠੀ ਢੇੜ ਕੇ ਲੈ ਜਾਣ।
ਭੂਆ ਜੀ, ਜੇ ਕਦੇ ਤੁਹਾਨੂੰ ਵੀ ਕੈਨੇਡਾ ਅਮਰੀਕਾ ਜਾਣ ਦਾ ਮੌਕਾ ਮਿਲੇ ਤੇ ਤੁਸੀਂ ਜਾਓਗੇ?
ਕਿਹੜੀਆਂ ਗੱਲਾਂ ਕਰਦਾ ਮਾਂ ਦਿਆ ਪੁੱਤਾ ਵੇ, ਮੈਂ ਤਾਂ ਟਰੰਕ ਦੀ, ਮੈਂ ਮਕਾਨ ਨਹੀਂ ਜਾਂਦੀ ਮੈਂ ਤਾਂ।
ਮਤਲਬ ਟਰੰਪ?
ਹਾਂ, ਜੋ ਤੂੰ ਕਿਹਾ ਟਰੰਕ।
ਅੱਛਾ ਅੱਛਾ।
ਓ ਬੀਬੀ, ਆ ਪਾਰਟੀ ਹੋ ਗਈ। ਆ ਚੱਕ ਕੇ ਰਾਂ, ਆ ਗਿਆ ਤੇਰਾ ਵੀਜ਼ਾ ਅਮਰੀਕਾ ਦਾ।
ਮੈਂ ਚੱਕ
ਆਹ, ਅਮਰੀਕਾ।
ਭੂਆ, ਤੂੰ ਤਾਂ ਕਹਿੰਦੀ ਸੀ ਤੂੰ ਟਰੰਕ ਦੀ ਮਕਾਨ ਨਹੀਂ ਆਂਦੀ।
ਤੂੰ ਪਹਿਲਾਂ ਮੈਨੂੰ ਐਂ ਦੱਸ, ਤੂੰ ਹੈ ਕੌਣ ਆ? ਮੈਂ ਮਕਾਨ ਨਹੀਂ ਜਾਂਦੀ ਤੁਹਾਡੇ ਚੈਨਲ ਦੀ। ਆ ਚੱਕ ਕੇ ਨਾ ਆਪਦਾ ਸੁਣਸਣਾ ਜਿਹਾ ਘਰ ਨੂੰ ਤੁਰਦਾ ਲੱਗ। ਹਾਂ, ਉਹ ਕਿਵੇਂ ਝੱਕਦਾ ਹੁਣ।
ਓਏ ਬੰਦ ਕਰੋ ਇਹਨੂੰ, ਬੰਦ ਕਰੋ, ਪਰੇ ਲੱਗ ਜਾ ਉਹਨੂੰ ਸੁਣ ਸੁਣ ਇਹਨੂੰ।
ਇਹ ਨਹੀਂ ਡਿਲੀਟ ਰੂਟ ਹੁੰਦੀ।
ਸ਼ੇਰ ਬਣ, ਸ਼ੇਰ।
ਚਲੋ ਚਲੋ ਯਾਰ,
ਭਰਾਵਾ ਕਰ ਦਿੰਨੇ ਆ ਡਿਲੀਟ।
ਕਰਨੇ ਹੁੰਦੇ ਕਰੋ ਫਟਾਫਟ, ਚਲੋ ਨਿਕਲੋ ਇੱਥੋਂ।
ਕਰਦੇ ਹੀ ਆ।
ਤੇ ਤੁਰ ਜੋ ਕਿ ਲੈਣੇ ਨੇ ਦੱਖੂ ਦਾਣੇ ਤੇ ਟੁੱਟ ਪੈਣਿਆ। ਤੂੰ ਐਂ ਕਰ, ਤੂੰ ਮੇਰੀ ਕੱਲ ਦੀ ਟਿਕਟ ਕਟਾ ਦੇ, ਮੈਂ ਲਵਾਂ ਅੰਗਰੇਜ਼ਾਂ ਨਾਲ ਨਜ਼ਾਰੇ।
America, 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 America.